ਪਟਿਆਲਾ ਦੇ ਗੁਰੂ ਨਾਨਕ ਕਲੋਨੀ ਵਿੱਚ ਚੋਰਾਂ ਨੇ ਦਿਨ ਦਿਹਾੜੇ ਇੱਕ ਘਰ ਦੇ ਅੰਦਰ ਵੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ, ਲੱਖਾਂ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ ਸਵੇਰੇ ਆਪਣੇ ਕੰਮ ਤੇ ਚਲੇ ਗਏ, ਜਦ ਸ਼ਾਮ ਨੂੰ ਆ ਕੇ ਦੇਖਿਆ ਤਾਂ ਘਰ ਦੇ ਸਾਰੇ ਤਾਲੇ ਟੁੱਟੇ ਪਏ ਸਨ ਤੇ ਸਾਰੀਆਂ ਅਲਮਾਰੀਆਂ ਦਾ ਸਮਾਨ ਨੀਚੇ ਬਿਖਰਿਆ ਹੋਇਆ ਸੀ, ਤਾਂ ਪਰਿਵਾਰ ਨੇ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਅਧਿਕਾਰੀ ਪਵਿੱਤਰ ਸਿੰਘ ਨੇ ਇਸ ਚੋਰੀ ਦੀ ਘਟਨਾ ਬਾਰੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਜੀ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਮਨੀਸ਼ਾ ਬਾਂਸਲ ਹੈ ਜੀ।
ਕਿਹੜੇ ਇਲਾਕੇ 'ਚ ਰਹਿੰਦੇ?
ਸਰ, ਸਰਹਿੰਦ ਰੋਡ, ਤ੍ਰਿਪੜੀ, ਗੁਰੂ ਨਾਨਕ ਨਗਰ।
ਕੀ ਹੋਇਆ ਜੀ ਇਹ ਤੁਹਾਡੇ ਘਰੇ?
ਸਰ, ਕੱਲ 5 ਅਗਸਤ ਮੈਂ ਸ਼ਾਮੀ 5 ਵਜੇ ਆਈ ਹਾਂ ਜੀ ਆਪਣੀ ਜੌਬ ਤੋਂ। ਆ ਕੇ ਮੇਨ ਗੇਟ ਠੀਕ ਸੀਗਾ ਜੀ, ਮੈਂ ਆਪਣਾ ਅੰਦਰ ਵੜ ਗਈ। ਅੰਦਰ ਵੜ ਕੇ ਜਦ ਅੰਦਰ ਘਰ ਸਾਰਾ ਖੋਲ੍ਹਿਆ, ਸਾਰੇ ਤਾਲੇ ਟੁੱਟੇ ਹੋਏ ਸੀ ਜੀ। ਸਾਰੇ ਘਰ ਦੀ ਅਲਮਾਰੀਆਂ, ਲੋਕਰ, ਹਰ ਚੀਜ਼, ਬਾਕਸ, ਬੈੱਡ ਸਭ ਖੁੱਲ੍ਹੇ ਪਏ ਸੀ। ਸਾਰਾ ਸਮਾਨ ਜ਼ਮੀਨ ਤੇ ਸੀ ਸਰ, ਸਾਰੀਆਂ ਅਲਮਾਰੀਆਂ ਖਾਲੀ, ਡੱਬੇ, ਕਿਸੇ ਕੋਈ ਮੇਰੇ purse, bags, laptop bags, lockers, ਸਾਰੇ ਸੇਫ ਸਭ ਤੋੜੇ ਪਏ ਸੀ ਸਰ, ਸਭ ਖਾਲੀ ਸੀ, ਸਭ ਖੁੱਲੇ ਪਏ ਸੀ।
ਕੈਮਰੇ ਲੱਗੇ, ਕੈਮਰੇ 'ਚ ਕੁਛ ਆਇਆ ਜੀ?
ਹਾਂਜੀ ਸਰ, ਸਾਡੇ ਨੇਬਰਸ ਹੈ ਪਿੱਛੇ, ਉੱਥੋਂ ਸਾਫ਼ ਬੰਦਾ ਦਿਖ ਰਿਹਾ ਜੀ, 2:58 ਤੇ ਸਾਹਮਣੇ ਤੋਂ ਆ ਰਿਹਾ ਹੈ। ਉਹ 1 ਮਿੰਟ ਰੁਕ ਕੇ ਪਹਿਲਾਂ ਚੈੱਕ ਕਰਕੇ ਗਿਆ ਵੀ ਪੋਰਚ 'ਚ ਕਿੰਨੀ ਕੁ ਉੱਚੀ ਛਲਾਂਗ ਮਾਰ ਸਕਦਾ ਉਹ। ਫਿਰ ਬਾਈਕ ਸਾਹਮਣੇ ਵਾਲੀ ਗਲੀ 'ਚ ਖੜੀ ਕਰਕੇ ਆਇਆ ਹੈ। ਉੱਥੋਂ ਆ ਕੇ ਨਾਲ 1 ਮਿੰਟ ਦੇ ਅੰਦਰ ਹੀ, 3 ਵਜੇ ਤੋਂ ਇੱਕ ਅੱਧਾ ਕੁਝ ਸੈਕਿੰਡ ਪਹਿਲਾਂ ਹੀ ਉਹਨੇ ਬਸ ਅੰਦਰ ਛਲਾਂਗ ਲਗਾਈ ਹੈ। ਔਰ 3 ਵੱਜ ਕੇ 23-24 ਮਿੰਟ ਦੇ ਕਰੀਬ ਉਹ ਉੱਥੋਂ ਹੀ ਛਲਾਂਗ ਮਾਰ ਕੇ ਫਿਰ ਵਾਪਸ ਨਿਕਲ ਗਿਆ ਜੀ, ਬਾਈਕ ਲੈ ਕੇ, ਸਾਫ਼ ਦਿਖ ਰਿਹਾ ਹੈ।
ਘਰੇ ਕੋਈ ਨਹੀਂ ਸੀਗਾ ਤੁਹਾਡੇ ਉਸ ਟਾਈਮ?
ਸਰ, ਰੂਟੀਨ ਹੈ ਜੀ, ਹਸਬੈਂਡ ਸ਼ਾਪ ਤੇ ਹੁੰਦੇ ਆ, ਬੱਚੇ ਆਪਣੇ ਆਪਣੇ ਕੰਮ ਕਰਦੇ ਹੁੰਦੇ ਆ, ਮੈਂ ਆਪਣੀ ਜੌਬ ਤੇ ਹੁੰਦੀ ਹਾਂ।
ਕਿੰਨੇ ਕੁ ਦੀ ਚੋਰੀ ਹੋਈ ਹੈ ਕੁੱਲ ਮਿਲਾ ਕੇ?
ਸਰ, ਕੁਝ ਬਚਿਆ ਹੀ ਨਹੀਂ ਹੈ ਜੀ ਮੇਰੇ ਕਿਸੇ ਚੀਜ਼, ਕੋਈ ਸੇਫ, ਕੋਈ ਲੋਕਰ, ਕੋਈ ਪਰਸ।
ਕਿੰਨੇ ਕੁ ਦਾ ਆਈਡੀਆ?
ਹੈ ਹੀ ਨਹੀਂ ਸਰ।
ਸਰ, ਮੇਰਾ ਆਪਣਾ ਰੂਟੀਨ ਦਾ ਪਾਉਣ ਲਾਉਣ ਵਾਲਾ ਗੋਲਡ ਸੀਗਾ, 25-30 ਤੋਲੇ ਉਹ ਸੀ, ਸਿਲਵਰ ਸੀ, ਕੈਸ਼ ਸੀ, ਹੋਰ ਵੀ ਕੁਝ ਇੰਪੋਰਟੈਂਟ ਡਾਕੂਮੈਂਟਸ, ਬਿਲਸ, ਕਈ ਚੀਜ਼ਾਂ ਨੇ, ਮਤਲਬ ਸਾਨੂੰ ਸਮਝ ਵੀ ਨਹੀਂ ਆ ਰਿਹਾ। ਨਾ ਮੇਰੇ ਤੋਂ ਇੰਨੀ ਹਿੰਮਤ ਹੈ ਕਿ ਮੈਂ ਹੁਣ ਦੇਖ, ਮਤਲਬ ਮੈਨੂੰ ਕੋਈ ਜਿੰਨਾ ਕਿ ਮੈਂ ਰਾਤ ਸਮਾਨ ਦੇਖਿਆ, ਸਾਰੇ ਆਏ ਹੋਏ ਸੀਗੇ, ਇਕੱਠਾ ਕੀਤਾ, ਮੈਨੂੰ ਮੇਰੀ ਕੋਈ ਵੀ ਚੀਜ਼ ਹੱਥ ਨਹੀਂ ਲੱਗੀ ਸਰ, ਕੋਈ ਵੀ ਮੇਰੇ ਘਰ ਦੀ ਵੈਲਿਊਏਬਲ ਆਈਟਮਸ ਕੁਛ ਨਹੀਂ। ਉਹ ਰਾਤ ਵੀ ਅਸੀਂ ਜਦੋਂ ਇੱਕ ਵੀਡੀਓ ਦੇਖੀ, ਮਤਲਬ ਸਾਨੂੰ ਲੱਗਿਆ ਵੀ ਉਹਦਾ ਬੈਗ ਹੈਵੀ ਹੈ, ਫਿਰ ਬੱਚਿਆਂ ਨੇ ਦੇਖਿਆ, ਬੱਚਿਆਂ ਦੇ ਹੁਣ ਉਧਰੋਂ ਚੈੱਕ ਬੁੱਕਸ ਹੈ, ATMs ਹੈ, ਕੈਮਰੇਜ਼ ਸੀਗੇ ਬੱਚਿਆਂ ਦੇ।
ਪੁਲਿਸ ਵਗੈਰਾ ਆਈ ਸੀ ਤੁਹਾਡੇ, ਚੈਕਿੰਗ ਕੀਤੀ ਹੈ ਪੁਲਿਸ ਨੇ?
ਸਾਨੂੰ ਕੋਈ ਚੀਜ਼ ਨਹੀਂ। ਹਾਂਜੀ ਸਰ, ਪੁਲਿਸ ਇਮੀਡੀਏਟਲੀ ਰਿਪੋਰਟ ਕੀਤੇ ਆ, ਇਮੀਡੀਏਟਲੀ ਉਹ ਮਤਲਬ ਆਏ ਹੋਏ ਆ, ਆਪਣੇ ਉਸ 'ਚ ਕੰਮ ਕਰ ਰਹੇ ਆ। ਰਾਤ ਹੈਂਡ ਆਪਣੇ ਉਹ ਵੀ ਲੈ ਕੇ ਗਏ ਆ, ਕੀ ਕਹਿੰਦੇ ਨੇ, ਹੱਥਾਂ ਦੇ ਨਿਸ਼ਾਨ ਵਗੈਰਾ ਵੀ ਚੈੱਕ ਕਰਨ ਆਏ ਆ। ਸਾਰੀ ਹੋ ਰਹੀ ਹੈ ਸਰ, ਸਾਰੀ ਤੱਕ ਹੁਣ FIR ਵੀ ਲਿਖਵਾਈ ਜਾ ਰਹੀ ਹੈ। ਹਸਬੈਂਡ ਗਏ ਹੋਏ ਆ, ਬੱਚਾ ਗਿਆ ਹੋਇਆ ਮੇਰਾ, ਮੇਰੇ ਬ੍ਰਦਰ ਗਏ ਹੋਏ ਆ, ਸਾਰੇ ਉੱਥੇ ਹੀ ਹੈ ਜੀ, ਉੱਥੇ ਹੀ ਹੋ ਰਿਹਾ ਸਾਰਾ ਕੁਝ ਪੁਲਿਸ ਵਾਲੇ।
ਆਈਡੀਆ ਲਗਾਇਆ ਕਿੰਨੇ ਕੁ ਤੇ ਟੋਟਲ ਚੋਰੀ ਹੋਈ ਹੈ ਕੁਛ?
ਸਰ, ਜਿੰਨਾ ਕੁ ਸਮਾਨ ਹਲੇ ਸਮਝ ਆ ਰਿਹਾ ਵੀ ਲੱਗ ਰਿਹਾ ਵੀ 30 ਤੋਂ ਅਬਵ ਹੈਗਾ, 30-35 ਦੇ ਕਰੀਬ ਕਰੀਬ ਲੱਗ ਰਿਹਾ। ਬਾਕੀ ਸਰ ਹਲੇ ਮੇਰੀ ਕਈ ਚੀਜ਼ਾਂ ਨੂੰ ਮਤਲਬ ਮੇਰਾ ਅੰਦਰ ਵੜਨ ਨੂੰ ਜੀ ਨਹੀਂ ਕਰ ਰਿਹਾ, ਮੇਰਾ ਹੱਥ ਲਗਾਉਣ ਨੂੰ ਨਹੀਂ ਜੀ ਕਰ ਰਿਹਾ ਕਿਸੇ ਚੀਜ਼ ਨੂੰ। ਰਾਤ ਵੀ ਜਿੰਨਾ ਸਮਾਨ ਖਿੰਡਿਆ ਪਿਆ ਸੀ, ਸਾਡੇ ਜਿੰਨੇ ਵੀ ਆਏ ਹੋਏ ਸੀ ਸਾਰੇ ਹਾਲ ਚਾਲ ਪੁੱਛਣ ਵਾਲੇ, ਉਹਨਾਂ ਨੇ ਸਮਾਨ ਸਾਰਾ ਇਕੱਠਾ ਕਰਕੇ ਅਲਮਾਰੀਆਂ 'ਚ ਲਾਇਆ। ਕੁਛ ਨਹੀਂ ਦਿਖਿਆ ਸਰ ਸਾਨੂੰ, ਕੋਈ ਡੱਬੀ, ਕੋਈ ਖਾਨਾ, ਕੋਈ ਲੋਕਰਸ, ਕੋਈ ਪਰਸ, ਕੋਈ ਬੈਗ, ਇੱਕ ਇੱਕ ਰੁਪਈਆ ਰੁਪਈਆ ਤੱਕ ਕੱਢਿਆ ਹੋਇਆ, ਕੋਈ ਮੇਰੀ ਪੁਰਾਣੀਆਂ ਫੋਟੋਆਂ, ਕੋਈ ਕੁਛ ਵੀ, ਕੋਈ ਕੱਪੜੇ, ਇੱਕ ਇੱਕ ਤੈਅ ਕੱਪੜੇ ਦੀ, ਇੱਕ ਇੱਕ ਡੱਬਾ ਤੋੜਿਆ ਪਿਆ, ਇੱਕ ਇੱਕ ਪਰਸ ਦੀ ਜਿੱਪਾਂ ਤੋੜੀਆਂ ਪਈਆਂ, ਕੁਛ ਨਹੀਂ ਸਰ ਛੱਡਿਆ ਵਾ। ਕੋਈ ਵੀ ਮੇਰੀ ਕੋਈ ਪੂਜਾ ਪਾਠ ਵਾਲੀ, ਕੋਈ ਮੇਰੀ ਪਰਸਨਲ, ਕੁਛ ਨਹੀਂ ਸਰ। ਹਰ ਚੀਜ਼ ਦੀ, ਕੱਪੜੇ ਦੀ ਇੱਕ ਇੱਕ ਤੈਅ ਫਰੋਲੀ ਗਈ ਹੈ, ਖੋਲ ਖੋਲ ਕੇ, ਝਾੜ ਝਾੜ ਕੇ ਕੱਪੜੇ ਗੇਰੇ ਪਏ ਆ ਸਾਰੇ।
ਕੀ ਨਾਮ ਹੈ ਭਾਈ ਆਪਣਾ?
ਮੇਰਾ ਨਾਮ ਵੈਭਵ ਬਾਂਸਲ ਹੈ ਜੀ।
ਵੈਭਵ ਜੀ, ਤੁਹਾਡੇ ਘਰੇ ਚੋਰੀ ਹੋਈ, ਕੀ ਕਿਸ ਤਰ੍ਹਾਂ ਦਾ ਮਾਮਲਾ ਹੈ?
ਸਰ, ਕੱਲ 5 ਤਰੀਕ, 5 ਅਗਸਤ 2025, ਕੱਲ ਮੈਂ ਆਪਣੇ ਆਮ ਤੌਰ ਤੇ ਜਿਵੇਂ ਮੈਂ ਕੰਮ ਕਰਦਾ, ਮੈਂ ਆਪਣੇ ਬੈਂਕ ਵਿੱਚ ਕੰਮ ਕਰ ਰਿਹਾ ਸੀ ਤੇ ਮੈਨੂੰ ਮੇਰੇ ਪਹਿਲੇ ਫਾਦਰ ਸਾਹਿਬ ਦਾ ਫੋਨ ਆਉਂਦਾ ਵੀ ਘਰ ਰੋ ਰੋ ਕੇ ਮੰਮਾ ਦਾ ਬੁਰਾ ਹਾਲ ਹੈ। ਜਿਵੇਂ ਮੰਮਾ ਨੂੰ ਫੋਨ ਕੀਤਾ, ਮੈਨੂੰ ਪਤਾ ਲੱਗਿਆ ਵੀ ਸਾਡੇ ਘਰ ਡਕੈਤੀ ਹੋਈ ਹੈ, ਜਿਸ 'ਚ ਕਿ ਸਾਡੀ ਜ਼ਿੰਦਗੀ ਭਰ ਦੀ ਕਮਾਈ, ਸਾਡਾ ਪੁਸ਼ਤੈਨੀ ਮੰਮਾ, ਮੇਰੀ ਮਾਤਾ ਜੀ ਦੇ ਜੇਵਰਾਤ, ਸਾਡਾ ਪੁਸ਼ਤੈਨੀ ਸੋਨਾ ਤੇ ਜਿਵੇਂ ਕਿ ਆਪਾਂ ਘਰਾਂ ਵਿੱਚ ਆਮ ਜੋੜਦੇ ਹਾਂ, ਉਹ ਸਾਰਾ ਚੋਰੀ ਹੋ ਗਿਆ। ਜਿਵੇਂ ਮੈਂ ਭੱਜਿਆ ਭੱਜਿਆ ਘਰ ਆਇਆ, ਮੈਂ ਆ ਕੇ ਦੇਖਦਾ ਹਾਂ ਕਿ ਮੇਰੇ ਮਾਤਾ ਜੀ ਘਰ ਵਿੱਚ ਬੈਠ ਕੇ ਉੱਚੀ ਉੱਚੀ ਰੋ ਰਹੇ ਹਨ ਤੇ ਆਸ ਪੜੋਸ ਦੇ ਪੜੋਸੀ ਉਹਨਾਂ ਕੋਲ ਖੜੇ ਸਨ ਤੇ ਘਰ ਸਾਰਾ ਬਿਖਰਿਆ ਹੋਇਆ ਹੈ। ਤੇ ਉਰੇ ਬੈਂਕ ਦੇ ਕਾਰਨ ਮੈਨੂੰ ਉਰੇ ਇੱਕ ਦੋ ਮੁਲਾਜ਼ਮ ਜਾਣਦੇ ਸਨ, ਜਿਨ੍ਹਾਂ ਨੇ ਮੈਨੂੰ ਆਪਣਾ ਸਮਝ ਕੇ ਉੱਥੇ ਆਉਣ ਦੀ ਮੇਰੀ ਸਹਾਇਤਾ ਕੀਤੀ ਤੇ ਉਹ ਉੱਥੇ ਪਹੁੰਚੇ। ਇੰਨੀ ਦੇਰ 'ਚ ਹੀ ਜਦੋਂ ਅਸੀਂ ਕੈਮਰੇ ਵਗੈਰਾ ਚੈੱਕ ਕੀਤੇ, ਸਾਨੂੰ ਉਸ ਵਿਅਕਤੀ ਦਾ ਪਤਾ ਲੱਗਿਆ ਜਿਹੜਾ ਫੁਟੇਜ ਥੋੜ੍ਹਾ ਬਹੁਤ ਆਇਆ ਤੇ ਉਹ ਫੁਟੇਜ ਅਸੀਂ ਅੱਗੇ ਸਬਮਿਟ ਕਰ ਦਿੱਤੀ।
ਬੰਦੇ ਦੀ ਪਛਾਣ ਹੋਈ ਹੈ?
ਬੰਦੇ ਦੀ ਪਹਿਚਾਣ ਅਗਰ ਦੱਸਿਆ ਜਾਵੇ ਤਾਂ ਪਹਿਲਾਂ ਤਾਂ ਜਿਹੜੇ ਉੱਥੇ ਆਏ ਸੀਗੇ ਸਰ ASI ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਇਹ ਕਿਸੇ ਇੱਕ ਵਿਅਕਤੀ ਵਰਗਾ ਲੱਗ ਰਿਹਾ ਹੈ, ਬਟ ਬਾਅਦ 'ਚ ਉਹ ਕਹਿੰਦੇ ਵੀ ਨਹੀਂ, ਉਹ ਕੋਈ ਹੋਰ ਵਿਅਕਤੀ ਹੈ।
ਮੈਮ ਜੀ, ਕਿੰਨੇ ਕੁ ਦੀ ਚੋਰੀ ਹੋਈ ਹੈ?
ਸਰ, ਜੇ ਅਸੀਂ ਕੱਲ੍ਹ ਤੱਕ ਤਾਂ ਸਾਨੂੰ ਲੱਗ ਰਿਹਾ ਸੀ ਵੀ ਸਾਡਾ ਤਕਰੀਬਨ 25 ਤੋਂ 30 ਲੱਖ ਦਾ ਮਾਮਲਾ ਹੈ, ਪਰ ਜਿਵੇਂ ਹੁਣ ਅਸੀਂ ਅੱਜ ਪ੍ਰੋਪਰ ਸਮਾਨ ਸਮੇਟਿਆ, ਕਿਉਂਕਿ ਸਾਰਾ ਹੀ ਘਰ ਬਿਖਰਿਆ ਹੋਇਆ ਸੀ ਤੇ ਕੀ ਕੀ ਗਾਇਬ ਹੋਇਆ ਸਾਨੂੰ ਨਹੀਂ ਪਤਾ। ਹੁਣ ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਤਕਰੀਬਨ ਤਕਰੀਬਨ 30 ਤੋਂ 35 ਲੱਖ ਰੁਪਏ ਦਾ ਸਮਾਨ ਗਾਇਬ।
ਪੁਲਿਸ ਨੂੰ ਕੰਪਲੇਂਟ ਕਰਾਈ ਹੈ? ਪੁਲਿਸ ਵੱਲੋਂ ਕਿੱਦਾਂ ਦੀ ਅੱਗੇ ਕਾਰਵਾਈ ਕੀਤੀ?
SHO ਸਾਹਿਬ ਨੂੰ ਕੱਲ੍ਹ ਜਦ ਅਸੀਂ ਦਰਖਾਸਤ ਦਿੱਤੀ ਤਾਂ ਉਹ ਮੌਕੇ 'ਤੇ ਆਏ ਵੀ ਸਨ ਤੇ ਅੱਜ FIR ਕੱਟੀ ਜਾ ਰਹੀ ਹੈ ਤੇ ਕੁਝ ਸਮੇਂ ਵਿੱਚ FIR ਸਾਹਿਬ ਮੇਰੇ ਕੋਲ ਹੋਈ ਹੋਏਗੀ ਤੇ ਉਹਨਾਂ ਵੱਲੋਂ ਪੂਰੀ ਕੋਆਪਰੇਸ਼ਨ ਹੋ ਰਹੀ ਹੈ। ਬਸ ਇਹੀ ਬੇਨਤੀ ਹੈ ਕਿ ਉਹ ਇਹਨੂੰ ਪ੍ਰਾਇਓਰਟੀ 'ਤੇ ਲੈ ਕੇ ਜਲਦ ਤੋਂ ਜਲਦ ਸੋਲਵ ਕਰ ਦੇਣ, because ਅਸੀਂ ਮੈਂਟਲੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ। Because thing is ਅਸੀਂ ਕੀ ਕਰ ਰਹੇ ਸੀ, ਜਿੰਨਾ ਵੀ ਸਾਡੀ ਸੇਵਿੰਗ ਸੀ ਉਸ 'ਚ ਕਨਵਰਟ ਕਰ ਰਹੇ ਸੀ ਤੇ ਉਹ ਹੁਣ ਸਭ ਕੁਝ ਜਾ ਚੁੱਕਿਆ।
ਮੈਂ ਸਬ ਇੰਸਪੈਕਟਰ ਪਵਿੱਤਰ ਸਿੰਘ, ਥਾਣਾ ਤ੍ਰਿਪੜੀ ਤੈਨਾਤ ਹਾਂ।
ਸਰ, ਕੀ ਮਾਮਲਾ ਹੈ ਜਿਹੜਾ ਚੋਰੀ ਹੋਈ ਹੈਗੀ, ਕੀ ਮਾਮਲਾ ਹੈ?
ਇਹ ਕੱਲ੍ਹ ਨਾ ਇੱਕ ਨਾ ਤਰਸੇਮ ਬਾਂਸਲ ਇੱਥੇ ਗੁਰੂ ਨਾਨਕ ਨਗਰ ਤ੍ਰਿਪੜੀ ਪਟਿਆਲੇ ਕਿਰਾਏ ਤੇ ਰਹਿੰਦੇ ਨੇ। ਕਿਰਾਏ ਦੇ ਮਕਾਨ ਦੇ ਵਿੱਚ ਉਹਨਾਂ ਦੇ ਸਾਰੇ ਮੈਂਬਰ ਆਪਣੇ ਆਪਣੇ ਕੰਮਾਂ ਕਾਰਾਂ ਦੇ ਸੰਬੰਧ ਵਿੱਚ ਬਾਹਰ ਗਏ ਹੋਏ ਸੀਗੇ ਤੇ ਅਨਨੋਨ ਬੰਦਿਆਂ ਨੇ ਉਹਨਾਂ ਦੇ ਘਰੇ ਤਾਲੇ ਤੂਲੇ ਤੋੜ ਕੇ ਚੋਰੀ ਕਰਕੇ ਲੈ ਕੇ ਗਏ ਸੀ।
ਕਿੰਨੇ ਕੁ ਦੀ ਚੋਰੀ ਦਾ ਮਾਮਲਾ ਦਿਖਾਇਆ ਗਿਆ ਇਸ ਪਰਿਵਾਰ ਦਾ?
ਗਹਿਣੇ ਨੇ ਸੋਨੇ ਦੇ, ਲੇਡੀਜ਼ ਜੈਂਟਸ ਤੇ ਕੋਈ ਚਾਂਦੀ ਦੇ ਹੈਗੇ ਨੇ ornament ਵਗੈਰਾ।
ਕੁੱਲ ਕਿੰਨੇ ਦੀ ਦੱਸਿਆ ਜੀ?
ਕੁਆਂਟੀਟੀ ਕਿੰਨੀ ਹੈ ਜੀ, ਕਿੰਨੇ ਤੋਲੇ ਸੋਨਾ ਹੈ?
ਇਹ ਤਾਂ ਹਲੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਨਾਂ ਦੇ ਲਿਖਾਉਣ ਮੁਤਾਬਕ ਤਾਂ ਕਾਫੀ ਹੈ, ਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਬਿੱਲ ਬੁੱਲ ਲਵਾਂਗੇ ਉਹਨਾਂ ਦੇ, ਉਸ ਹਿਸਾਬ ਨਾਲ ਅਸੀਂ ਦੇਖਾਂਗੇ ਇਨਵੈਸਟੀਗੇਸ਼ਨ ਦੌਰਾਨ ਵੀ ਕਿੰਨੇ ਤੋਲੇ ਸੋਨਾ ਸੀਗਾ, ਕਿੰਨੀ ਚਾਂਦੀ ਸੀ।
ਹੁਣ ਕਦੀ ਕੋਈ CCTV footage ਵੀ ਸਾਹਮਣੇ ਆਈ?
ਬਾਕੀ ਆਸ-ਪਾਸ ਦੇ ਅਸੀਂ CCTV ਕੈਮਰਿਆਂ ਦੀ ਜਿਹੜੀ ਫੁਟੇਜ ਖੰਗਾਲ ਰਹੇ ਹਾਂ, ਇਹਨਾਂ ਨੂੰ ਚੋਰਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ।
ਸਰ, ਕੈਸ਼ ਵੀ ਕੁਝ ਲਿਖਵਾਇਆ ਇਹਨਾਂ ਨੇ?
ਕੁਛ ਲਿਖਾਇਆ, 10,000 ਰੁਪਈਆ ਕਰ ਸੀ।
ਤੇ ਸੋਨੇ ਦਾ ਸਰ, ਚਾਂਦੀ ਦਾ ਕੁਛ ਜਿਹੜਾ ਪਰਿਵਾਰ ਨੇ ਲਿਖਾਈ, ਉਹ ਕਿੰਨੀ ਕੁਆਂਟੀਟੀ ਲਿਖਾਈ ਇਹਨਾਂ ਨੇ?
ਉਹ ਹਲੇ ਦੇਖਦੇ ਆ, ਉਹਨਾਂ ਤੋਂ ਦੱਸਣ ਮੁਤਾਬਕ ਨਹੀਂ, ਇਹਨਾਂ ਦੇ ਬਿੱਲਾਂ ਦੇ ਮੁਤਾਬਕ ਦੇਖਾਂਗੇ ਵੀ ਕਿੰਨਾ ਹੈਗਾ। ਹਾਂਜੀ।